ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਗੱਲ ਕਰਦੇ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਇੱਕ ਨੋਟੀਫਿਕੇਸ਼ਨ ਦੀ। ਇਹ ਸਾਰਾ ਨੋਟੀਫਿਕੇਸ਼ਨ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਜਿਸ ਦੇ ਵਿੱਚ ਲਿਖਿਆ, ਆਮ ਪਬਲਿਕ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਆਪਣੇ ਸਰਟੀਫਿਕੇਟਾਂ ਦੀ ਸੈਕੰਡ ਕਾਪੀ, ਡੁਪਲੀਕੇਟ ਕਾਪੀ ਪ੍ਰਾਪਤ ਕਰਨ ਲਈ ਆ ਰਹੀਆਂ ਦਿੱਕਤਾਂ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਸਾਰੀ ਪ੍ਰਕਿਰਿਆ ਨੂੰ ਸਰਲ ਕੀਤਾ ਗਿਆ ਹੈ। ਮੌਜੂਦਾ ਪ੍ਰਕਿਰਿਆ ਵਿੱਚ ਅਜਿਹਾ certificate ਜਾਰੀ ਕਰਨ ਲਈ ਸੈਂਤੀ ਪੜਾਅ ਸਟੈਪ ਹੁੰਦੇ ਸਨ, ਪਰੰਤੂ ਇਸ ਨੂੰ ਸਰਲ ਕਰਦਿਆਂ ਹੁਣ ਕੇਵਲ ਚਾਰ ਸਟੈਪ ਹੀ ਰਹਿ ਗਏ ਹਨ। ਆਮ ਪਬਲਿਕ ਦੁਆਰਾ ਇਸ ਸੰਬੰਧ ਵਿੱਚ ਆਪਣੀ ਅਰਜ਼ੀ ਹੇਠ ਲਿਖੇ ਅਨੁਸਾਰ ਦਿੱਤੀ ਜਾ ਸਕਦੀ ਹੈ ਅਤੇ ਬੋਰਡ ਦੁਆਰਾ ਅਜਿਹੀਆਂ ਅਰਜ਼ੀਆਂ ਦਾ ਨਿਪਟਾਰਾ ਸਮਾਂਬੱਧ ਤਰੀਕੇ ਨਾਲ ਤਿੰਨ ਦਿਨਾਂ ਵਿੱਚ ਕੀਤਾ ਜਾਵੇਗਾ। ਆਮ ਪਬਲਿਕ ਨੂੰ ਆਪਣੀ ਇਸ ਤਰ੍ਹਾਂ ਦੀਆਂ ਅਰਜ਼ੀਆਂ ਲਈ ਬੋਰਡ ਜਾਂ ਬੋਰਡ ਦੇ ਹੋਰ ਦਫ਼ਤਰਾਂ ਵਿੱਚ ਜਾਣ ਦੀ ਲੋੜ ਨਹੀਂ ਹੈ। ਇਸ ਪ੍ਰਕਿਰਿਆ ਇਹ ਨਵੀਂ ਪ੍ਰਕਿਰਿਆ ਹੇਠ ਲਿਖੇ ਅਨੁਸਾਰ ਹੈ। ਡੁਪਲੀਕੇਟ certificate ਦਾ ਨਾਮ ਬਦਲ ਕੇ certificate ਦੀ ਦੂਜੀ ਕਾਪੀ, ਯਾਨੀ ਕਿ second copy of certificate ਰੱਖ ਦਿੱਤਾ ਗਿਆ ਹੈ। ਬੋਰਡ ਦੁਆਰਾ ਇਸ ਸੰਬੰਧੀ ਸਾਰੀਆਂ ਅਰਜ਼ੀਆਂ ਆਨਲਾਈਨ ਮਾਧਿਅਮ ਰਾਹੀਂ ਹੀ ਪ੍ਰਾਪਤ ਕੀਤੀਆਂ ਜਾਣਗੀਆਂ। ਇਸ ਸੰਬੰਧੀ ਲੋੜੀਂਦੀ ਫੀਸ ਵੀ ਆਨਲਾਈਨ ਹੀ ਪ੍ਰਾਪਤ ਕੀਤੀ ਜਾਵੇਗੀ, ਜਿਸ ਦੇ ਲਈ ਬੋਰਡ ਦੁਆਰਾ ਇੱਕ ਗੇਟਵੇ ਵੀ ਤਿਆਰ ਕੀਤਾ ਗਿਆ ਹੈ। ਦਰਖਾਸਤਕਰਤਾ ਉਮੀਦਵਾਰ ਆਨਲਾਈਨ ਦਰਖਾਸਤ ਦੇਣ ਅਤੇ ਲੋੜੀਂਦੀ ਫੀਸ ਜਮ੍ਹਾਂ ਕਰਾਉਣ ਉਪਰੰਤ ਇਸ ਨੂੰ ਰਜਿਸਟ੍ਰੇਸ਼ਨ ਨੰਬਰ ਉਸ ਦੀ ਦਰਖਾਸਤ ਦੇ ਸੰਬੰਧ ਵਿੱਚ ਉਸ ਦੇ ਮੋਬਾਈਲ ਤੇ ਟੈਕਸਟ ਮੈਸੇਜ ਦੇ ਰੂਪ ਵਿੱਚ ਪ੍ਰਾਪਤ ਹੋਵੇਗਾ ਤੇ ਇਸ ਰਜਿਸਟ੍ਰੇਸ਼ਨ ਨੰਬਰ ਰਾਹੀਂ ਉਹ ਆਪਣੀ ਅਰਜ਼ੀ ਦਾ ਸਟੇਟਸ ਵੀ ਚੈੱਕ ਕਰ ਸਕੇਗਾ। ਆਮ ਪਬਲਿਕ ਨੂੰ ਬੇਨਤੀ ਹੈ ਕਿ ਉਪਰੋਕਤ ਉਕਤ certificate ਪ੍ਰਾਪਤ ਕਰਨ ਲਈ ਕੇਵਲ ਆਨਲਾਈਨ ਵਿਧੀ ਰਾਹੀਂ ਹੀ ਅਪਲਾਈ ਕੀਤਾ ਜਾਵੇ ਤੇ ਅਜਿਹੇ ਸਰਟੀਫਿਕੇਟਾਂ ਨੂੰ ਜਾਰੀ ਕਰਨ ਦੇ ਕੰਮ ਦਾ ਨਿਪਟਾਰਾ ਬੋਰਡ ਵੱਲੋਂ ਸਮਾਂਬੱਧ ਤਰੀਕੇ ਨਾਲ ਕੀਤਾ ਜਾ ਸਕੇ ਤੇ ਆਮ ਪਬਲਿਕ ਨੂੰ ਕੋਈ ਦਿੱਕਤ ਪੇਸ਼ ਨਾ ਆਵੇ। ਤਾਂ ਸਭ ਤੋਂ ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਇਹ ਜਾਣ ਲਈਏ ਕਿ ਸੈਕੰਡ ਕਾਪੀ certificate ਜਾਂ ਡੁਪਲੀਕੇਟ ਜਿਹੜੀ ਕਾਪੀ ਹੈ ਉਹ ਕੀ ਚੀਜ਼ ਹੈ ਤੇ ਉਹਦੀ ਜ਼ਰੂਰਤ ਕਿਸ ਨੂੰ ਹੈ। ਸਭ ਤੋਂ ਪਹਿਲਾਂ ਅਗਰ ਤੁਹਾਡਾ ਜਿਹੜਾ certificate ਹੈ ਉਹ ਗੁੰਮ ਹੋ ਗਿਆ ਜਾਂ ਕਹਿ ਲਓ ਵੀ ਗੁਆਚ ਗਿਆ, ਤੁਹਾਨੂੰ ਮਿਲ ਨਹੀਂ ਰਿਹਾ, ਤਾਂ ਤੁਹਾਨੂੰ ਸੈਕੰਡ ਕਾਪੀ ਜਿਹੜਾ certificate ਹੈ ਉਹ ਅਪਲਾਈ ਕਰਕੇ ਲੈ ਲੈਣਾ ਚਾਹੀਦਾ ਹੈ, ਕਿਉਂਕਿ ਸੈਕੰਡ ਕਾਪੀ certificate ਜਿਸ ਨੂੰ ਅਸੀਂ ਡੁਪਲੀਕੇਟ ਕਹਿੰਦੇ ਹਾਂ, ਡੁਪਲੀਕੇਟ ਨੂੰ ਹੁਣ ਸੈਕੰਡ ਕਾਪੀ ਕਹਿਣ ਲੱਗੇ, ਜਾਣੀ ਕਿ ਉਸ ਦੇ ਵਿੱਚ ਤੁਹਾਡਾ ਸੇਮ ਟੂ ਸੇਮ ਜਿਹੜਾ ਰਿਕਾਰਡ ਹੋਊਗਾ ਤੇ ਉਹ ਜਿਵੇਂ ਅਸਲੀ ਹੁੰਦਾ ਉਸੇ ਤਰ੍ਹਾਂ ਹੀ ਚੱਲੂਗਾ।
second copy ਬੇਸ਼ੱਕ ਅਸੀਂ second copy ਕਹਿ ਦਿੰਦੇ ਹਾਂ, ਪਰ ਉਹ ਚੱਲੇਗਾ ਅਸਲੀ certificate ਦੀ ਤਰ੍ਹਾਂ। ਇੱਕ ਨੰਬਰ ਇੱਕ ਤਾਂ ਤਾਂ ਤੁਸੀਂ ਲੈਣਾ ਅਗਰ ਤੁਹਾਡਾ certificate ਉਹ ਗੁਆਚ ਜਾਂਦਾ ਤਾਂ। ਸੈਕੰਡ, ਦੂਸਰੇ ਨੰਬਰ ਤੇ ਅਗਰ ਤੁਹਾਨੂੰ ਤੁਹਾਡੇ ਕੋਲ certificate ਜਿਹੜਾ ਓਰੀਜਨਲ ਹੈ ਤੁਹਾਡਾ ਡੀਐਮਸੀ, ਉਹ ਤੁਹਾਨੂੰ ਮਿਲਿਆ ਹੀ ਨਹੀਂ। ਮੰਨ ਲਓ ਦੋ ਹਜ਼ਾਰ ਇੱਕੀ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਹੁਣ on demand certificate ਹੈ ਜਿਹੜਾ ਉਹ ਮਿਲ ਹੀ ਨਹੀਂ ਰਿਹਾ। ਪਹਿਲਾਂ ਵੀ ਤੁਹਾਡੇ ਕੋਲ ਹੈ ਨਹੀਂ, ਹੁਣ ਵੀ ਨਹੀਂ ਮਿਲ ਰਿਹਾ, ਤਾਂ ਤੁਸੀਂ second copy ਦਾ ਸਹਾਰਾ ਲੈ ਸਕਦੇ ਹੋ। ਤੁਸੀਂ second copy certificate ਲੈ ਸਕਦੇ ਹੋ, ਉਹ ਅਸਲੀ ਦੀ ਤਰ੍ਹਾਂ ਹੀ ਚੱਲੇਗਾ, ਤਾਂ ਘਬਰਾਉਣ ਵਾਲੀ ਜ਼ਰੂਰਤ ਨਹੀਂ ਹੈ ਤੇ ਤੁਸੀਂ ਇਹ second copy certificate ਲੈ ਸਕਦੇ ਹੋ। ਹੁਣ ਕਿਸੇ ਵੀ ਤਰ੍ਹਾਂ ਦਾ ਤੁਹਾਡਾ certificate ਹੈ ਤਾਂ ਤੁਸੀਂ ਉਸ ਨੂੰ second copy ਦੇ ਤੌਰ ਤੇ ਲੈ ਸਕਦੇ ਹੋ। ਤਾਂ ਦੋ ਨੰਬਰ ਤੇ ਇਹ ਇਹ ਦੋ ਤਰ੍ਹਾਂ ਦੇ ਜਿਹੜੇ ਵਿਦਿਆਰਥੀ ਨੇ ਇਸ ਜਿਹੜੇ second copy certificate ਹੈ ਇਹਨੂੰ ਲੈ ਸਕਦੇ ਨੇ। ਇਹ ਦੋਨੇ ਤਰ੍ਹਾਂ ਤਰੀਕਿਆਂ ਦੇ ਨਾਲ, ਯਾਨੀ ਕਿ ਦੋਨੇ ਸਮੱਸਿਆਵਾਂ ਦਾ ਹੱਲ ਇੱਕੋ ਹੀ ਹੈ, ਉਹ ਹੈ second copy certificate. ਅਗਰ ਤੁਹਾਡੀ ਕੋਈ ਹੋਰ ਸਮੱਸਿਆ ਹੈ, ਤੁਹਾਨੂੰ ਕਿਸੇ ਹੋਰ ਜਿਹੜੀ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ, ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ ਤੇ ਜਿੱਥੋਂ ਤੱਕ ਹੋ ਸਕਿਆ ਅਸੀਂ ਉਸ ਕਮੈਂਟ ਦੀ ਜਿਹੜੀ ਸਮੱਸਿਆ ਹੈ ਉਸ ਨੂੰ ਵਾਚ ਕੇ, ਉਸ ਨੂੰ ਦੇਖ ਕੇ ਉਸ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰੇ ਹੀ ਵਿਦਿਆਰਥੀਆਂ ਦਾ ਤੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। Thank you very much.